ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਤੇ ਸੁੱਖ ਨਾਲ ਨਿਬੜੇਗਾ ਦਸ਼ਮੇਸ਼ ਦਾ ਕੰਮ। ਤੇ ਹਿੱਸੇ ਦੇ ਮਗਰਲੇ ਦੇ ਬੁਸ ਲਾਉਣੇ ਤੇ ਬੁਸ ਲੱਗ ਚੁੱਕੇ ਨੇ ਤੇ ਫੀਡਰ ਚੈਨ ਰਹਿੰਦੀ ਆ ਪਾਉਣੀ। ਤੇ ਹੁਣ ਇਹ ਤੋਂ ਬਾਅਦ ਮਾੜਾ ਮੋਟਾ ਇਹਦਾ ਰਹਿ ਗਈ ਸੈਟਿੰਗ ਜੀ, ਰੇਸ ਰੂਸ ਦੀ ਤੇ ਕੈਡਲ ਦਾ ਸਪਰਿੰਗ ਤੇ ਪੱਤੀ ਲਾਉਣੀ ਹੈ। ਤੇ ਜੈਕ ਲਿਆਂਦੇ ਤੇ ਪੁਰਾਣੇ ਜੈਕ ਲੱਗ ਗਏ, ਉਹ ਜਮਾਂ ਬੇਦਾਗ ਰਾੜਾਂ ਮਾਰਦੀਆਂ ਲਿਸ਼ਕਾਂ। ਤੇ ਇਹਦਾ ਕੰਮ ਹੋ ਗਿਆ, ਪਿੱਛੇ ਚਾਦਰ ਲੱਗ ਗਈ ਤੇ ਪਟਾ ਨਵਾਂ ਲੱਗ ਗਿਆ, ਚੈਨ ਤਿਆਰ ਪਈ ਆ, ਬ੍ਰੇਕ ਬਰੂਕ ਓਕੇ ਨੇ। ਮਤਲਬ ਇੰਨੀ ਕੁ ਸੋਹਣੀ ਫਿਟਿੰਗ ਹੋਈ ਆ ਹਨਾ, ਜਦੋਂ ਲੀਵਰ ਲਾਇਆ ਕੋਈ ਚੈਨ ਦੀ ਕੋਈ ਚੂੰ ਚੈਨ ਦੀ ਕਿਸੇ ਪਾਸਿਓਂ ਕੋਈ ਆਵਾਜ਼ ਨਹੀਂ ਆਈ। ਨਹੀਂ ਡਗ ਡਗ ਕਹਿੰਦੇ ਟੱਚ ਹੁੰਦੀ ਐ ਹੁੰਦੀ ਐ। ਇੱਕ ਸਪੋਰਟ ਇਹ ਪੱਕੀ ਹੋ ਗਈ ਇੱਧਰ ਉੱਪਰ। ਤੇ ਬਾਕੀ ਮਸ਼ੀਨ ਵੀ ਨਹੀਂ ਕਿਸੇ ਪਾਸਿਓਂ ਜਬਕਦੀ। ਤੇ ਫਿਰ ਇਹਨੂੰ ਹੁਣ ਕੰਪਲੀਟ ਕਰ ਦਾਂਗੇ, ਜੇ ਟਾਈਮ ਬਚਿਆ ਫਿਰ ਉਹ ਦੂਜੀ ਮਸ਼ੀਨ ਇੱਧਰ ਲੈ ਆਵਾਂਗੇ, ਫਿਰ ਉਹਦੀਆਂ ਕੈਂਚੀਆਂ ਕੁੰਚੀਆਂ ਵੱਢ ਕੇ ਲਾ ਦਾਂਗੇ ਉਹ। ਹੁਣ ਖੜਾਈ ਆ ਗੁਟਕਿਆਂ ਤੇ ਇਹ। ਬੁਸ ਲੱਗ ਗਏ ਨੇ। ਘੂਰਦਾ ਕਿਉਂ?
ਸੈਂਟਰ ਪਿਨ ਕਿੱਥੇ?
ਇੱਥੇ ਪਈ ਸੀ, ਕੌਣ ਲੈ ਗਿਆ?
ਪਤਾ ਨਹੀਂ, ਚੱਕਾ ਨਹੀਂ
ਉਹ ਬਾਬਾ ਲੈ ਗਿਆ ਮੈਨੂੰ ਲੱਗਦਾ ਚੱਕ ਕੇ।
ਕਿੱਥੇ?
ਪਤਾ ਨਹੀਂ।
ਸੈਂਟਰ ਪਿੰਨ ਕੌਣ ਲੈ ਗਿਆ ਵੀਰੇ ਇੱਥੇ ਚੱਕ ਕੇ? ਹੈ ਵੀਰੇ? ਨਹੀਂ ਨਹੀਂ, ਉਰੇ ਬੋਰੀ ਤੇ ਰੱਖੀ ਅਸੀਂ।
ਉਹ ਵਿੱਚ ਪਈ ਭਰਾਵਾ, ਵੇਖ ਲੈ।
ਚੱਕਾ ਨਹੀਂ ਲੈ ਗਿਆ।
ਉਹ ਵੇਖਦੇ ਖਾਸੋਂ ਵਿੱਚ ਦਾ ਪਾਈ ਤੇ ਵੇਖਦਾ ਲਓ।
ਨਹੀਂ ਖਾਂਦਾ ਹੀ ਉਹ।
ਉਹ ਫਿਰ ਉਹਨਾਂ ਨੇ ਪਾਈ, ਆਪਾਂ ਨਹੀਂ ਪਾਈ।
ਬਾਬਾ ਪਾ ਕੇ ਦੇਖਦਾ ਉਹ। ਚੱਲ
ਲਓ ਜੀ, ਉਸ ਲੱਗ ਗਏ ਹਿੱਸੇ ਦੇ।
ਪੰਚ ਲਾ ਲਾ ਮਾੜਾ ਜਿਹਾ।
ਤੇ ਹੁਣ ਲੱਗਿਆ ਟੰਗਣ ਇਹਨੂੰ।
ਮੈਂ ਪਾਉਣਾ ਪੰਪ ਦੀ ਸੀਲ।
ਪਾ ਦੇ ਵਿੱਕੀ।
ਇਹ ਪੰਪ ਦੀ ਸੀਲ ਪਾਉਂਦਾ ਤਾਂ
ਉਹ ਜੈਕ ਨੂੰ ਨਾ ਥੱਲੋਂ ਜੋ 24 ਦਾ ਨਟ ਖੋਲ ਕੇ ਉਹਨੂੰ ਬਾਹਰ ਕੱਢ ਲੈ।
ਉਸ ਦਿੱਤੇ ਹੁਣ ਲਾ ਹੁਣ ਚੰਗੇ ਨੂੰ ਫਿੱਟ।
ਉਹਦਾ ਥੱਲੜਾ ਜੂ ਵਾਲਾ ਨਟ ਨਹੀਂ ਖੋਲਣਾ, ਜਿਹੜਾ ਜੈਕ ਨੂੰ ਕਸਿਆ ਹੁੰਦਾ, ਜਿਹੜਾ ਜੈਕ ਰਾੜ ਨੂੰ ਥੱਲੇ ਲੱਗਿਆ ਹੋਇਆ ਆ, ਇਹਨੂੰ ਕੱਢ ਕੇ ਸਾਰਾ ਬਾਹਰ ਕੱਢ ਲੈ।
ਪਤਾ ਨਹੀਂ ਜਾਂਦਾ ਕਹਿੰਦੇ ਆ।
ਆਹ ਖੋਲ, ਆਹ ਖਸਮਾ ਕਹਿੰਦਾ ਪਤਾ ਹੈ ਮੈਨੂੰ। ਉਹ ਚ ਉੱਪਰ ਉੱਪਰ 19 ਦਾ ਪਾ।
ਮੈਂ ਤਾਂ ਕਦੇ
ਇਹ ਉਰਾਂ ਨੂੰ ਆਊਗਾ, ਉਹ ਪਰਾਂ ਨੂੰ ਜਾਊਗਾ। ਮਰੀ ਜਾਂਦਾ ਜ਼ੋਰ। 19 ਦਾ। ਹਾਂ ਚੱਲ
ਉਰਾਂ ਨੂੰ ਕੱਸਿਆ ਜਾਊ ਯਾਰ ਇਹ।
ਤੂੰ ਚੱਲ ਯਾਰ।
ਮਾਰ ਜ਼ੋਰ। ਖਿੱਚ ਕੇ ਜਾ, ਖੜ ਜਾ, ਛੱਡੀਆਂ ਤਾਂ ਜਗ੍ਹਾ ਹੈਗੀ ਆ, ਹੈਗੀ ਆ ਮਾੜੀ ਜਿਹੀ, ਇਹਨੂੰ ਖਿੱਚ ਕੇ ਦੇਖ ਪਰਾਂ ਨੂੰ, ਨਟ ਨੂੰ, ਵੱਡੇ ਨੂੰ, ਵੱਡੇ ਨੂੰ, ਵੱਡੇ ਨੂੰ ਪਰਾਂ ਨੂੰ ਘੁਮਾ। ਆ ਗਏ, ਹੁਣ ਘੁਮਾ ਦੇ ਉਹਨੂੰ। ਉਹ ਮੈਂ ਨਟ ਖੜਾਉਂਦਾ ਸੀ ਵੀ ਨਟ ਖੜ ਜੂ ਲੌਕ ਹੋ ਕੇ, ਵੀ ਉਹ ਕੱਲੀ ਰਾੜ ਘੁੰਮ ਜੂ। ਆ ਸਾਲਿਆ ਜੁੰਡਲਾ।
ਆਈ ਆ ਛੱਡ ਦੇ, ਛੱਡ ਦੇ, ਛੱਡ ਦੇ। ਤੇਰੇ ਮੈਂ ਜੱਕ ਮਾਰੂ ਮੱਥੇ 'ਚ।
ਇੱਕ ਇਹਦਾ ਵੀ ਉਹ ਸਪਰਿੰਗ ਨਾ ਹੁਣ ਤਾੜ ਪਾਈ ਖੜਾ, ਉਹਦੇ ਵਿੱਚ ਉੱਪਰ ਪੱਤੀ ਪਾ ਕੇ 3 ਇੰਚ ਦੀ, ਉਹ ਪੱਤੀ 'ਚ ਸਪਰਿੰਗ ਪਾਉਣਾ। ਹੈਂਡਲ ਇਹਦਾ ਵੀ ਨਵਾਂ ਪੈ ਗਿਆ। ਹੁਣ ਜੋ ਲੀਵਰ ਲਾਉਣੇ, ਉਹ ਪਹਿਲਾਂ ਹੀ ਖਿੱਚੀ ਖੜਾ ਲੀਵਰ ਨੂੰ, ਝੂਟਾ ਵੱਧ ਮਾਰਦਾ, ਉਹ ਟਾਈਟ ਜ਼ਿਆਦੇ ਹੋ ਜਾਂਦਾ।
ਭੈਣ ਦੇ ਖਸਮ।
ਹੈਂਡਲ ਇਹ ਵੀ ਨਵਾਂ ਪਾਇਆ, ਉਹ ਦੂਜਾ ਬੈਰਿੰਗ ਨਹੀਂ ਆਏ ਹੈਗੇ ਉਹਦੇ, ਇੱਕ ਜਿਹੜੀ ਵਿੱਚ ਰਾੜ ਹੁੰਦਾ ਉਹਦਾ ਫਰਕ ਦੀ।
ਆ ਸਲਟ ਗੁੱਟ ਗਈ ਜੀ, ਸਲਟ ਕੱਢ।
ਪਿੱਛੇ।
ਆ ਦੇ ਓਏ, ਉਹ ਗਾਹਾਂ ਉਹਦੇ ਅੰਗੂਠੇ 'ਚ, ਅੰਗੂਠੇ 'ਚ ਆ ਦੇ।
ਹਾਂ ਉਰੇ
ਹਾਂ, ਸਲਟ ਹੈ ਓਏ ਭੈਣ ਦੀ।
ਯਾਰ ਡੂੰਗੀ ਬਾਗੀ।
ਕਰੀਏ ਫਿਰ ਤਾਂ।
ਲਓ ਜੀ, ਟੰਗ ਦੀਏ ਫਿਰ ਹਿੱਸਾ, ਫਿਰ ਦੁਬਾਰੇ ਕਰਦੇ ਆ ਵੀਡੀਓ ਸਟਾਰਟ। ਹਾਂਜੀ, ਬੁਸ਼ ਠੁੱਕ ਗਿਆ, ਮਸਲਾ ਅੜ ਗਿਆ ਬਾਹਰਲੇ ਬੁਸ਼ ਤੇ, ਪਲੇਟ ਦੇ ਬਾਹਰੇ ਬੁਸ਼ ਨਹੀਂ ਹੈਗਾ। ਇਹ ਹੁਣ ਐਂ ਕਰਦੀ ਐ,
ਆਏ ਕੀ ਓਏ
ਇਹਦਾ ਢਾਹ ਭੰਨ ਕਰਕੇ ਕੋਈ ਜੁਗਾੜ ਲਾਵਾਂਗੇ ਹੁਣ, ਵੀ ਡਗ ਡਗ ਇਹਨੇ ਫੇਰ ਕਰੀ ਜਾਣਾ, ਫਿਰ ਬੁਸ਼ ਪਾਇਆਂ ਦਾ ਕੀ ਫਾਇਦਾ।
ਰੰਗਿਆ।
ਐਂ ਕੰਮ ਵੱਧ ਜਾਂਦਾ ਹੁੰਦਾ ਕਿ ਨਹੀਂ ਜੱਗੀ?
ਹਾਂਜੀ।
ਜੇ ਕਰਾਦ ਹੁੰਦਾ ਆ ਵੀ ਵੱਢਿਆ ਜਾਂਦਾ ਹੈ।
ਮਸ਼ੀਨਾਂ ਦੀ repair,
ਆਹ ਜੀ ਆ
ਮਸ਼ੀਨਾਂ ਦੀ repair ਕਰਨੀ।
ਕਰਾਦ ਦਾ ਪੰਗਾ ਵਿਆਹ ਹੋ ਕਰਾਦ।
ਆਉਣਾ ਆਪਣੇ ਲਿਆਵਾਂਗੇ ਤਾਂ
ਫੇਰ ਤਾਂ ਹੋ ਜਾਂਦਾ।
ਅੰਬਰਸਰ ਵੱਲੀ ਦੇ ਹੋਏ ਫਿਰ ਕਰਨੀ।
ਬਾਕੀ ਲੀਵਰ ਲਾਇਆ, ਬਹੁਤ ਸੋਹਣੀ ਮਸ਼ੀਨ ਚੱਲੀ ਹੈ ਨਾ, ਕੋਈ ਕਿਤੋਂ ਆਵਾਜ਼ ਨਹੀਂ, ਕੋਈ ਵਾਈਬ੍ਰੇਸ਼ਨ ਨਹੀਂ, ਕੋਈ ਧੜਕਣ ਨਹੀਂ, ਬਰਮੇ ਦਾ ਵੀ ਨਹੀਂ ਪਤਾ ਲੱਗਿਆ। ਇਹਦਾ ਹੋ ਗਿਆ ਜੁਗਾੜ ਪੱਕਾ ਤੇ ਸਾਈਡਾਂ ਤੇ ਨੂੰ ਹਿੱਲਣੋਂ ਹਟ ਗਿਆ ਇਹ। ਬਾਕੀ ਇੱਧਰੋਂ ਵੀ ਓਕੇ ਆ, ਇੱਕੋ ਪੱਤੀ ਲਾਉਣੀ ਰਹਿ ਗਈ ਬਸ ਇਕੱਲੀ, ਤੇ ਦੂਜੀ ਮਸ਼ੀਨ ਦਾ ਪੰਪ ਪੰਪ ਕੱਸਿਆ ਗਿਆ, ਉਹਨੂੰ ਲਿਆਉਣੇ ਅੰਦਰ। ਹੁਣ ਇਹਦੀ ਰਹਿ ਗਈ ਫੀਡਰ ਚੈਨ ਪਾਉਣੀ, ਟਾਇਰ ਟੂਰ ਲਾ ਕੇ ਫਿਰ ਪਾਉਣੇ ਆ। ਤੇ ਇਧਰੋਂ ਥੋੜ੍ਹੀ ਜਿਹੀ ਉੱਚੀ ਮੰਗਦੀ ਸੀ, ਇਹ ਸੈੱਟ ਕਰਤੀ ਬਰਾਬਰ। ਚੈਨ ਚੂਨ ਢਿੱਲੀ ਤੀ, ਇਹ ਵੀ ਕਰਤੀ। ਜਦੋਂ ਚੈਨ ਢਿੱਲੀ ਹੋਵੇ ਨਾ, ਜਦੋਂ ਮਸ਼ੀਨ ਨੂੰ ਗੇੜਾ ਪਾਉਣਾ, ਰੇਸ ਤੇ ਚੱਲਦੀ ਹੈ, ਤਾਂ ਕਿਸ਼ਤੀ ਇੱਕਦਮ ਡਿੱਗਦੀ ਹੁੰਦੀ ਹੈ। ਇੱਕ ਵਾਹਣ ਦੇ ਵਿੱਚ ਇਹਦੀ ਪਰਖ ਇਹ ਹੁੰਦੀ ਹੈ, ਜਦੋਂ ਚੱਲਦੀ ਹੈ ਝੋਨੇ 'ਚ ਢੇਰੀਆਂ ਲਾਉਣ ਲੱਗ ਜਾਂਦੀ ਹੁੰਦੀ ਹੈ, ਵੀ ਕਦੇ ਜ਼ੋਰ ਪੈ ਗਿਆ, ਕਦੇ ਛੱਡ ਗਈ, ਕਦੇ ਪੈ ਗਿਆ, ਕਦੇ ਛੱਡ ਗਈ, ਉਹ ਕੰਮ ਹੋ ਜਾਂਦਾ। ਤੇ ਇਹਦੇ ਬੈਲਟ ਉਹੀ ਰੱਖੀ ਹੈ 2170। ਇਹਦਾ ਫਰਕ ਆ ਬਣਤਰ ਦਾ, ਜਿਵੇਂ ਇਹਦੇ 2150 ਪੈਣੀ ਨਹੀਂ ਸੀ ਤੇ ਇਹਦੇ ਲਚਕ ਨਹੀਂ ਹੈਗੀ ਜਮਾਂ ਵੀ 2170 'ਚ। ਜੈਕ ਇਹ ਵੀ ਦੋਨਾਂ ਸੈੱਟ ਦਾ ਸੈੱਟ ਪੂਰਾ ਬਰਾਬਰ ਲੱਗ ਗਿਆ। ਇਹ ਵੀ ਪੁਲੀ ਪੈ ਗਈ ਇਹਦੀ। ਹਿੱਸਾ ਹੋ ਗਿਆ ਤਿਆਰ, ਟਾਇਰ ਟੂਰ ਲੱਗ ਗਏ ਤੇ ਹੁਣ ਹੁੰਨੇ ਆ ਚੈਨ ਦਾ ਵਾਲੇ। ਹਾਂਜੀ, ਤੇ ਹੁਣ ਆ ਗਈ ਫੀਡਰ ਚੈਨ ਦੀ ਵਾਰੀ। ਗਰਮੀ ਬਹੁਤ ਜ਼ਿਆਦਾ ਹੈ। ਹੈਲੋ, ਕੈਸੇ ਹੋ?
ਅੱਛੇ ਹੈ ਬਬੂਆ।
ਤੇ ਹਾਂਜੀ, ਫੀਡਰ ਫੂਡਰ ਚੈਨ ਪੈ ਕੇ ਲੀਵਰ ਲੂਵਰ ਲੱਗ ਗਿਆ। ਤੇ ਇੱਕ ਜਦੋਂ ਚੈਨ ਪਾਉਣੀ ਹੈ, ਜਿਹੜੇ ਆ ਤੰਗ ਹੁੰਦੇ ਨੇ ਨਾ ਇਹਦੇ ਚੈਨ ਦੇ, ਉਹਦੇ ਵਿੱਚ ਇਹ ਦੰਦਾ ਰੱਖਣਾ ਤੇ ਫਿਰ ਚੈਨ ਨਾ ਇੱਧਰ ਉੱਧਰ ਹੋਵੇ, ਨਾ ਟੱਪੇ। ਆਹ ਚੀਜ਼ ਦਾ ਬੋਰ ਖੁੱਲ੍ਹਾ ਹੁੰਦਾ, ਇਹ ਤੰਗ ਹੁੰਦਾ। ਤੇ ਇੱਕ ਇਹਦੇ ਗੇਅਰ ਟਾਈਟ ਪੈਂਦੇ ਤੇ ਆਹ ਪਿੰਨਾ ਜਾਮ ਸੀ, ਇਹ ਦੋਨੇ ਬੰਨਿਓ ਵੈਲਡਿੰਗ ਆ, ਨਿਕਲੀ ਹੈ ਨਹੀਂ। ਫਿਰ ਇਹਦੇ ਤੇਲ ਤੂਲ ਲਾ ਕੇ ਇਹ ਚੱਲਦੀ ਕਰੀ ਆ। ਇੱਕ ਬ੍ਰੇਕਾਂ ਦੀ ਐਡਜਸਟਮੈਂਟ ਰਹਿ ਗਈ, ਇੱਕ ਪੈਡਲ ਉੱਚਾ ਖੜ੍ਹਦਾ, ਇੱਕ ਨੀਵਾਂ ਖੜ੍ਹਦਾ, ਉਹ ਪਿੰਨਾਂ ਤੋਂ ਸੈੱਟ ਕਰਨਾ ਉਹ। ਤੇ ਬਾਕੀ ਓਕੇ ਆ ਜਮਾਂ, ਕੋਈ ਕਮੀ ਪੇਸ਼ੀ ਨਹੀਂ ਬਾਬੇ ਦੀ ਕਿਰਪਾ ਨਾਲ। ਤੇ ਨਿੱਕਾਂ ਸੁੱਕਾਂ ਜਿਹੀਆਂ ਰਹਿ ਗਈਆਂ। ਉਹ ਇੱਕ ਤਾਂ ਆਈਡਲ ਦਾ ਪੱਤੀ ਵਾਲਾ ਸਪਰਿੰਗ ਜਿਹਾ ਪਾਉਣਾ ਰਹਿ ਗਿਆ, ਪੱਤੀ ਪਾ ਕੇ ਐਂਗਲ ਮੋੜੀ ਪਈ ਹੈ ਤੇ ਬਾਕੀ ਨਿਬੜ ਗਿਆ ਇਹਦਾ।
ਹੁਣ ਕੱਲ੍ਹ ਨੂੰ ਫਿਰ ਬਖਸ਼ੀਸ਼ ਲਾਵਾਂਗੇ ਅੰਦਰ, ਉਹਦਾ ਕੰਮ ਨਿਬੇੜ ਕੇ ਫੇਰ ਕਟਰਾਂ ਨੂੰ ਚਿੰਬੜਾਂਗੇ। ਅੱਜ ਜਾਣੀ ਕਿ ਬਹੁਤ ਹਿੰਮਤ ਰੱਖੀ ਹੈ ਇਹਦਾ ਕੰਮ ਨਿਬੇੜਨ ਨੂੰ, ਖਿੱਚ ਰੱਖੀ ਹੈ ਪੂਰੀ। ਹਿੱਸੇ ਵਾਲਾ ਕੰਮ ਨਹੀਂ ਤਾਂ ਟਾਈਮ ਨਾਲ ਨਿਬੜ ਜਾਂਦਾ। ਹਿੱਸੇ ਦੇ ਮੂਹਰਲੇ ਬੰਨੇ ਨਾ ਜਿਹੜੀ ਪਲੇਟ ਹੁੰਦੀ ਆ, ਪਲੇਟ 'ਚ ਬੁਸ ਹੁੰਦੇ ਨੇ, ਉਹਦੇ ਬੁਸ ਨਹੀਂ ਲੱਗੇ ਹੋਏ ਤੇ ਵਧਵੀਂ ਕਾਲਰ ਦੇ ਲੱਗੇ ਹੁੰਦੇ ਨੇ ਉਹ। ਅਤੇ ਫਿਰ ਉਹਦੇ ਵਿੱਚ ਇੱਕ ਗੋਲ ਪਾਈਪ ਦੀਆਂ ਕਾਲਰਾਂ ਕੱਟ ਕੇ ਉਹ ਲਾਈਆਂ, ਉਹਨੂੰ ਹਿੱਲਣੋਂ ਹਟਾਇਆ, ਫਿਰ ਉਹਦਾ ਨਟ ਕਸਿਆ। ਅਤੇ ਨਹੀਂ ਜਾਣੀ ਕਿ ਬੁਸ ਪਾਏ ਦਾ ਕੋਈ ਫਾਇਦਾ ਨਹੀਂ ਤੀ। ਅਤੇ ਬਾਕੀ ਸਾਰਾ ਬਾਬੇ ਦੀ ਕਿਰਪਾ ਨਾਲ ਸੋਹਣਾ ਕੰਮ ਹੋਇਆ, ਮਾਲਕ ਭਲੀ ਕਰੇ, ਆਪਣੀ ਵੀ ਵਾਹ ਵਾਹ ਹੋਵੇ ਅਤੇ ਮਸ਼ੀਨ ਵੀ ਸੋਹਣੀ ਚੱਲੇ, ਫੇਰ ਇਹ ਕੰਮ ਕਰੇ ਦਾ ਫਾਇਦਾ ਹੈ ਨਾ। ਵੀ ਹੁਣ ਮਿਹਨਤ ਵੀ ਕਰੀ ਆ, ਮੁੜ ਕੇ ਅਗਲੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਵੇ, ਉਹ ਸੋਹਣਾ ਨਹੀਂ ਲੱਗਦਾ। ਬਸ ਚੈਨਾਂ ਚੂਨਾਂ ਨੂੰ ਤੇਲ ਤੂਲ ਜਿਹਾ ਲਾ ਦਾਂਗੇ ਇਹਨਾਂ ਨੂੰ ਸਵੇਰੇ। ਇੱਕ ਆਹ ਢੱਕਣ ਦਾ ਕਬਜ਼ਾ ਪੱਟਣਾ, ਨਹੀਂ ਉਹ ਸੀਟ ਪੱਟਣੀ ਪਊ, ਉੱਚੀ ਕਰਨੀ ਪਊ। ਇਹ ਢੱਕਣ ਜਾਣੀ ਕਿ ਨਟਾਂ 'ਚ ਪੈਂਦੇ ਹੀ ਕਰ ਦਾਂਗੇ ਦੋਨੇ ਬੰਨੇ। ਬਹੁਤ ਸੋਹਣਾ ਕੰਮ ਹੋਇਆ, ਜੱਚ ਗਈ ਮਸ਼ੀਨ ਸਾਰੇ ਪਾਸਿਓਂ ਐਲੀਵੇਟਰਾਂ ਤੋਂ। ਆਹ ਬੈਰਿੰਗ ਖਰਾਬ ਸੀ ਇੱਕ, ਜਾਮ ਹੋਇਆ ਸੀ, ਗੇੜਾ ਨਹੀਂ ਆਉਂਦਾ ਸੀ ਇਹਨੂੰ, ਇਹ ਨਵਾਂ ਪੈ ਗਿਆ। ਉੱਧਰਲੇ ਨੂੰ ਗਰੀਸ ਆ ਗਿਆ, ਦੋਨਾਂ ਨੂੰ ਇਹਨਾਂ ਨੂੰ ਆ ਗਿਆ। ਚਾਹੇ ਬੰਦਾ ਕੋਲ ਹੋਵੇ ਚਾਹੇ ਨਾ ਹੋਵੇ, ਆਪਾਂ ਕਦੇ ਇਹ ਨਹੀਂ ਕਰਿਆ ਹੈਗਾ ਵੀ ਹੈ ਨਹੀਂ ਚਲੋ ਠੀਕ ਹੈ ਧੱਕ ਦਿਓ ਕੰਮ ਹੈ ਨਾ, ਫਾਹਾ ਵੱਢ ਦਿਓ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ। ਜਦੋਂ ਅਗਲਾ ਪੈਸੇ ਲਾਉਂਦਾ, ਆਪਦੀ ਮਿਹਨਤ ਕਰਦਾ, ਤਾਂ ਆਪਾਂ ਨੂੰ ਉੱਥੇ ਲੱਗਦਾ ਵੀ ਕੀ ਹੈ। ਇੱਕ ਆਹ ਚੀਜ਼ਾਂ ਤੋਂ ਇਹ ਥੱਲੇ ਸਿੱਟ ਕੇ ਰੱਖਣੀ ਚਾਹੀਦੀ ਹੈ ਚੈਨ। ਜੇ ਉੱਚੀ ਰੱਖਦੇ ਹਾਂ ਤਾਂ ਝੋਨੇ ਦੇ ਵਿੱਚ ਇੱਥੇ ਥੱਬੇ ਜਮ੍ਹਾਂ ਹੋਣ ਲੱਗ ਜਾਂਦੇ ਨੇ, ਫੇਰ ਵੀ ਥੱਬਾ ਬਣ ਕੇ ਜਾਂਦਾ ਮਸ਼ੀਨ 'ਚ। ਇਹ ਚੈਨ ਜਮ੍ਹਾਂ ਬਿਲਕੁਲ ਥੱਲੇ ਚਾਹੀਦੀ ਹੈ। ਹੁਣ ਇਹ ਵੀ ਪਹਿਲਾਂ ਉੱਚੀ ਖੜ੍ਹੀ ਸੀ ਦੋਨੇ ਬੰਨਿਓ, ਡਾਊਨ ਸਿੱਟੀ ਹੈ। ਅਤੇ ਚਲੋ ਠੀਕ ਹੈ ਜੀ, ਹੋ ਗਿਆ ਹਨੇਰਾ ਜਿਹਾ ਇੱਥੇ ਹੁਣ ਫਰੰਟ ਕੈਮਰੇ 'ਤੇ। ਅਤੇ ਧੰਨਵਾਦ ਸਾਰਿਆਂ ਦਾ। ਬਾਕੀ ਮੇਰਾ ਵੀਰ ਹੁਣ ਕੋਈ ਰਿਪੇਅਰ ਨੂੰ ਜ਼ੋਰ ਪਾਇਓ ਨਾ ਅਤੇ ਨਾ ਹੀ, ਕਿਉਂਕਿ ਕੰਮ ਹੋਣਾ ਅਗਲੇ ਮਹੀਨੇ ਦੀ 10-12 ਤਰੀਕ ਤੱਕ ਕੰਮ ਆਪਣਾ ਵੀ ਚੱਲ ਪੈਣਾ। ਇੱਕ ਮਸ਼ੀਨ ਦਾ ਆਪਣਾ ਫੁੱਲ ਕੰਮ ਰਹਿੰਦਾ, ਕਟਰ ਦੀ ਚਾਦਰ ਲੱਗਣੀ ਆ ਉਹਦੀ, ਅਤੇ ਦੂਜੀ ਦਾ ਹਿੰਦ ਦਾ ਵੀ ਕਟਰ ਦਾ ਕੰਮ ਰਹਿੰਦਾ, ਅਤੇ ਤਿੰਨ ਕਟਰ ਪਿੰਡ ਖੜ੍ਹੇ ਨੇ, ਉਹਨਾਂ ਦੀਆਂ ਚਾਦਰਾਂ ਚੂਦਰਾਂ ਲਾਉਣੀਆਂ ਨੇ। ਅਤੇ ਨਾ ਨਾ ਕਰਦੇ ਬਹੁਤੀਆਂ ਨਹੀਂ, ਜਾਣੀ ਕਿ ਜਿਹੜੀਆਂ ਧਿਆਨ 'ਚ ਨੇ 11-12 ਮਸ਼ੀਨਾਂ ਹਾਲੇ ਹੈਗੀਆਂ। ਅਤੇ ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।